ਤੁਜਿਹੋ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਵਦਾ ਸਵਾ ਕਰਦਾ ਹੈ ਅਕਸਰ ਹੀ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਗੈਂਗਸਟਰਾਂ ਦੇ ਨਾਂ ਤੇ ਜਾਂ ਗੈਂਗਸਟਰਾਂ ਵੱਲੋਂ ਫਰੋਤੀਆਂ ਮੰਗੀਆਂ ਜਾਂਦੀਆਂ ਨੇ ਅਜਿਹੀ ਇੱਕ ਆ ਖਬਰ ਸਾਹਮਣੇ ਆਈ ਹੈ ਫਰੀਕੋਟ ਦੀ ਜਿੱਥੇ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਤਿੰਨ ਨੌਜਵਾਨਾਂ ਵੱਲੋਂ ਰੰਗਦਾਰੀ ਇੱਕ ਦੁਕਾਨਦਾਰ ਤੋਂ ਮੰਗੀ ਗਈ ਸੀ ਇਸ ਮਾਮਲੇ ਦੇ ਵਿੱਚ ਫਰੀਕੋਟ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ ਦੱਸਿਆ ਗਿਆ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ 17 ਸਾਲਾਂ ਦਾ ਨੌਜਵਾਨ ਹੈ ਦੱਸਿਆ ਜਾ ਰਿਹਾ ਸੀ ਕਿ ਇਹਨਾਂ ਵੱਲੋਂ ਬਠਿੰਡਾ ਦੇ ਵਿੱਚ ਵੀ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਇਹਨਾਂ ਵੱਲੋਂ ਜੈਤੋ ਦੇ ਇੱਕ ਦੁਕਾਨਦਾਰ ਤੋਂ ਫਰौती ਮੰਗੀ ਗਈ ਸੀ ਇਹਨਾਂ ਵੱਲੋਂ ਦੁਕਾਨ ਦੇ ਬਾਹਰ ਲਿਖੇ ਹੋਏ ਨੰਬਰਾਂ ਤੋਂ ਉਹਨਾਂ ਨੂੰ ਫੋਨ ਕਰਕੇ ਉਹਨਾਂ ਤੋਂ ਫਰੋਤੀਆਂ ਮੰਗੀਆਂ ਦੀਆਂ ਸਰ ਅਸਬੰਦ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਐਸਐਸਪੀ ਫਰੀਦਕੋਟ ਪ੍ਰਗਿਆ ਜੈਨੇ ਤੁਸੀਂ ਵੀ ਸੁਣੋ ਉਹਨਾਂ ਦੀ ਜਵਾਨੀ ਉਹਨਾਂ ਹੋਰ ਕੀ ਕੀਤੇ ਖੁਲਾਸਾ ਸਾਰੇ ਇੱਥੇ ਇਕੱਠੇ ਹੋਏ ਨੇ ਫਰੀਦਕੋਟ ਪੁਲਿਸ ਦੀ ਇੱਕ ਜਿਹੜੀ ਲਗਾਤਾਰ ਮੁਹਿੰਮ ਚੱਲਦੀ ਪਈ ਹੈ ਮਾੜੇ ਅਨਸਰਾਂ ਦੇ ਖਿਲਾਫ ਨਸ਼ਾ ਤਸਰਾਂ ਦੇ ਖਿਲਾਫ ਜਿਹੜੇ ਕ੍ਰਿਮੀਨਲ 엘ਿਮੈਂਟਸ ਨੇ ਉਹਨਾਂ ਦੇ ਖਿਲਾਫ ਔਰ ਐਕਸਟਰਸ਼ਨ ਕਰਨ ਵਾਲੇ ਸੁਪੋਲ ਬੈਡ 엘ਿਮੈਂਟਸ ਦੇ ਖਿਲਾਫ ਉਹਦੀ ਲੜੀ ਦੇ ਤਹਿਤ ਅੱਜ ਫਰੀਦਕੋਟ ਪੁਲਿਸ ਵੱਲੋਂ ਇੱਕ ਚੰਗੀ ਕਾਰਗੁਜ਼ਾਰੀ ਹੋਈ ਹੈ ਜੇ ਚ ਇੱਕ ਐਕਸਟੋਰਸ਼ਨ ਗੈਂਗ ਫਿਰੋਤੀ ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਔਰ ਇਹ ਚ ਬਹੁਤ ਚੰਗਾ ਕੰਮ ਹੋਇਆ ਅੰਡਰ ਦਾ ਲੀਡਰਸ਼ਿਪ ਆਫ ਆਰ ਐਸਪੀਡੀ ਸੰਦੀਪ ਬਟੇਰਾ ਜੀ ਡੀਐਸਪੀ ਡੀ ਅਰੁਣ ਮੁੰਡਨ ਸੀਆਈਏ ਫਰੀਦਕੋਟ ਇਨਸਪੈਕਟਰ ਅਮਰਿੰਦਰ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਗੁਰਲਾਲ ਇਹਨਾਂ ਦੀ ਟੀਮਾਂ ਨੇ ਪਿਛਲੇ 2-3 ਦਿਨ ਬਹੁਤ ਅਣਥਕ ਮਿਹਨਤ ਕੀਤੀ ਹੈ ਔਰ ਇਹ ਚ ਤਿੰਨ ਦੋਸ਼ੀਆਂ ਨੂੰ ਇਨਾਨੀ ਅਰੈਸਟ ਕੀਤਾ ਸਾਡੇ ਕੋਲ 18 ਤਾਰੀਖ ਨੂੰ ਇੱਕ ਇਨਪੁਟ ਆਈ ਕਿ ਜੈਤੋ ਦੇ ਇਲਾਕੇ 'ਚ ਕੁਝ ਕਾਰੋਬਾਰੀਆਂ ਨੂੰ ਇੱਕ ਥ੍ਰੈਟ ਕਾਲ ਆਈ ਔਰ ਐਕਸਟਰਸ਼ਨ ਕਾਲ ਆਈ ਜੇਚ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਉਹਨਾਂ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਗਈ ਪੁਲਿਸ ਨੇ ਫਰੀਦਕੋਟ ਪੁਲਿਸ ਨੇ ਇਹ ਚ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਹੈ ਜਿਹੜੇ ਟਫ ਹੁੰਦੇ ਆ ਕ੍ਰੈਕ ਕਰਨ ਚ ਉਹ ਚ ਵੀ ਬਹੁਤ ਚੰਗਾ ਕੰਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ ਔਰ ਨਾਹੀਂ ਇਨੋ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ ਬਲਕਿ ਵੱਖ-ਵੱਖ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ ਜੋ ਪਹਿਲਾਂ ਭਟੇਂਡਾ ਫਰੀਦਕੋਟ ਔਰ ਮਲਟੀਪਲ ਡਿਸਟ੍ਰਿਕਟਸ 'ਚ ਜਿਹੜੀ-ਜਿਹੜੀ ਲੀਡਸ ਸਾਡੇ ਕੋਲ ਆਈ ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਫਰੀ ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ ਇਨਾਂ ਦੇ ਨਾਮ ਹੈਗੇ ਜੀ ਕੇਸ਼ਵ ਕੁਮਾਰ ਉਰਫ ਸ਼ੈਂਟੀ ਸੰਦੀਪ ਕੁਮਾਰ ਉਰਫ ਸੋਮਾ ਔਰ ਇੱਕ ਇਹ ਦੇ 17 ਸਾਲਾ ਦਾ ਵੀ ਮੁੰਡਾ ਹੈਗਾ ਜਿਹਦੀ ਅਸਲੀ ਆਈਡੈਂਟੀ ਤੁਹਾਨੂੰ ਨਹੀਂ ਡਿਸਕਲੂਜ਼ ਹੋ ਰਹੀ ਜਦੋਂ ਇਹ ਸਾਰੇ ਬੰਦੇ ਫੜੇ ਗਏ ਤਾਂ ਇਹ ਜੀ ਇੰਟਰਸਟਿੰਗ ਜਿਹੜੀ ਗੱਲ ਆਈ ਹੈ ਉਹ ਇਹ ਸਾਹਮਣੇ ਆਈ ਕਿ ਇਹ ਇੱਕ ਫਸਟ ਟਾਈਮ ਗੈਂਗ ਹੈ ਜਿਨ੍ਹਾਂ ਨੇ

इन लेस देन टू डेज ना ही ये सारा केस क्रैक होया बल्कि ए बंदे भी फड़े गए इस नंबर रजिस्टर हुई है सतवंजा डेटेड उन्नी मार्च पची अंडर सेक्शन थ्री हंड्रड एंड एट सब सैक्शन टू थ्री फिफ्टी वन सब सैक्शन थ्री बी एन एस रजिस्टर किया जा चुका है और ये माध्यम फरीदकोट कोटकपुरा जैतो जिन्हें भी अपने ਵਪਾਰੀ ਭਰਾ ਨੇ ਜਾਂ ਕਿਸੇ ਨੂੰ ਵੀ ਅਗਰ ਇਸ ਤਰ੍ਹਾਂ ਦੀ ਕੋਈ ਕਾਲ ਆਈਏ ਤਾਂ ਬਿਨਾਂ ਡਰੇ ਸਾਡੇ ਤੱਕ ਆਣ ਔਰ ਪੁਲਿਸ ਦੇ ਕੋਲ ਜਦੋਂ ਇਹ ਇਨਪੁਟ ਆਉਗੀ ਤਾਂ ਪੁਲਿਸ ਨੂੰ ਪਤਾ ਚੱਲਦਾ ਹੈ ਤੇ ਅਸੀਂ ਪੂਰੀ ਤਰ੍ਹਾਂ ਸੇ ਕਮਿਟਿਡ ਹੈਗੇ ਕਿ ਅਸੀਂ ਇਸ ਟਾਈਪ ਦੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਇਮੀਡੀਏਟਲੀ ਅਸੀਂ ਜੇਲ੍ਹ ਦੇ ਵਿੱਚ ਭੇਜਾਂ ਅਗਰ ਸਾਡੇ ਕੋਲ ਇਹ ਇਨਪੁਟ ਹੀ ਨਹੀਂ ਆਦੀ ਤਾਂ ਫਿਰ ਇੱਕ ਬੰਦਾ ਵੀ ਜੋ ਹੈ ਜੋ ਇੱਕ ਬਿਜ਼ਨਸਮੈਨ ਹੈ ਉਹ ਆਪਣੇ ਆਪ ਮੇ ਉਹਦੀ ਫੈਮਿਲੀ ਵੀ ਸਟ੍ਰੈਸ 'ਚ ਰਹਿੰਦੀ ਹੈ ਉਹ ਵੀ ਆਪਣੇ ਆਪ ਸਟ੍ਰੈਸ 'ਚ ਰਹਿੰਦਾ ਹੈ ਤੇ ਸਾਡੀ ਟੀਮਾਂ ਨੇ ਇਹ ਜੋ ਬਹੁਤ ਚੰਗੀ ਕਾਰਗੁਜ਼ਾਰੀ ਕਰਦੇ ਹੋਏ ਇਸ ਕੇਸ ਨੂੰ ਪ੍ਰਾਪਤ ਕੀਤਾ ਔਰ ਐਂਡ ਟੂ ਐਂਡ ਇਹਨੂੰ ਬਸਟ ਕੀਤਾ। ਹੁਣ ਇਹਨਾਂ ਦੀ ਅਸੀਂ ਪੁੱਛਗਿੱਛ ਕਰਾਂਗੇ ਔਰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਨਾਂ ਨੇ ਪਹਿਲੇ ਵੀ ਕਿਤੇ ਇਸ ਤਰ੍ਹਾਂ ਦੀ ਐਕਸਟਰਸ਼ਨ ਕਾਲਸ ਕੀਤੀਆਂ ਜਾਂ ਕਿਸ-ਕਿਸ ਨੂੰ ਕੀਤੀਆਂ ਔਰ ਜਿਸ-ਜਿਸ ਨੂੰ ਵੀ ਇਹਨਾਂ ਨੇ ਐਕਸਟਰਸ਼ਨ ਕਾਲਸ ਕੀਤੀਆਂ ਹੋਣਗੀਆਂ ਅਸੀਂ ਉਹਨਾਂ ਨੂੰ ਪਰਸਨਲੀ ਬੁਲਾ ਕੇ ਮੈਂ ਪਰਸਨਲੀ ਉਹਨਾਂ ਨਾਲ ਗੱਲ ਕਰਾਂਗੀ ਔਰ ਅਸੀਂ ਉਹਨਾਂ ਨੂੰ ਦੱਸਾਂਗੇ ਇਹ ਜੀ ਅਸੀਂ ਇਹ ਬੰਦੇ ਫੜ ਚੁੱਕੇ ਹੁਣ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਤੁਸੀਂ ਬਿਨਾਂ ਡਰੇ ਸਾਡੇ ਤੱਕ ਆਓ ਜਿਵੇਂ ਤੁਸੀਂ ਕਹੇ ਵਿਲੋਸਿਟੀ ਸੋਇੰਗ ਗੈਂਗ ਦਾ ਨਾਮ ਲੈ ਕੇ ਉਹ ਵਿਆਹ ਦੇ ਸੀਗੇ ਜਾਂ ਉਹਨਾਂ ਦਾ ਨਾਮ ਬਰਦਦੇ ਸੀ ਜੀ ਉਹਨਾਂ ਦਾ ਪ੍ਰਾਈਮਾ ਫੇਸ ਹੀ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਨਾਮ ਬਰਦਦੇ ਸੀ ਕਿਉਂਕਿ ਇਹ ਰਾਤੀ ਹੀ ਇਹ ਰਜਿਸਟਰ ਹੋਇਆ ਹੈ ਕਿ ਇਹ ਸੌਰੀ ਇਹ ਫੜੇ ਗਏ ਨੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਇਹਨਾਂ ਦੀ ਸਾਰੀ ਟੈਕਨੀਕਲ ਐਨਾਲਿਸਿਸ ਕਰਕੇ ਅੱਗੇ ਜਿਹੜੀ ਵੀ ਗੈਂਗ ਐਨਾਲਿਸਿਸ ਹੋਊਗੀ ਉਹ ਅਸੀਂ ਪੂਰੀ ਕਰਾਂਗੇ یہ فرسٹ ٹائمرز نے بٹ یس بٹینڈو سانو ایک لیڈ ملی سی کہ جس اپ سے ایک دو دن پہلے یہ بٹینڈا ایک بندے نو مارن پٹن واسے گئے سی اور ਉتھو سانو کافی چنگے کلوز ملے سی سو یہ انادہ کردار مڑا ہے ایک کرائم دے راستے الریڈی یہ تور پہ سی اور جڑی انہوں نے ایک نئی ٹیکنیک انہاں نے دیکھی کہ پہلا انہوں نے ریک کی کیتی ਫਿਰ ਫੋਨ ਨੰਬਰਸ ਇਨਾਂ ਨੇ ਕੱਢੇ ਜਿੱਥੇ ਵੀ ਇਹਨਾਂ ਨੂੰ ਭਾਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਹੈ ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਪ੍ਰੋਕਿਊਰ ਕਰ ਲੈਂਦੇ ਸੀ ਉਹਨੂੰ ਲਵ ਲੈਂਦੇ ਸੀ ਤਾਂ ਫਿਰ ਇਹ ਐਕਸਟਰਸ਼ਨ ਕਾਲਸ ਕਰਦੇ ਸੀ ਜੀ ਫਿਲਹਾਲ ਤੱਕ ਨਹੀਂ ਬਟ ਇਨ ਦਾ ਨੈਕਸਟ 1 অর 2 ਡੇਸ ਜੋ ਵੀ ਬਰਾਮਦਗੀ ਹੁੰਦੀ ਅਸੀਂ ਤੁਹਾਨੂੰ ਦੱਸਾਂ ਜੀ ਫਿਲਹਾਲ ਤਿੰਨ ਬੰਦੇ ਅਰੈਸਟ ਹੋਏ ਪ੍ਰਾਈਮਾ ਫੇਸ ਹੀ ਇਹੀ ਲੱਗਦਾ ਹੈ ਕਿ ਇਹੀ ਦਿਨ ਸੀ ਜਿਹੜੇ ਇਸ ਕਾਮ ਚ ਸੀ ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ ਸੀ ਅੱਗੇ ਇਹਨਾਂ ਦਾ ਹੋਰ ਕੌਣ ਬੰਦਾ ਹੈ ਕੌਣ ਨਹੀਂ ਉਹ ਅਸੀਂ ਦੇਖਾਂਗੇ